ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਅੱਜ ਲੱਗੇ ਹੋਏ ਆਲੂ ਬੰਨਣ। ਆਹ ਵਾਲਾ ਪਲਾਟ ਉਦੋਂ ਥੱਲੇ ਬੰਨੇ ਸੀਗੇ, ਇੱਧਰ ਗਿੱਲੇ ਨਿਕਲੇ, ਹੁਣ ਅੱਜ ਇੱਧਰ ਲੱਗੇ ਹੋਏ ਆ ਬੰਨਣ। ਉਦੋਂ ਉਹ ਥੱਲੇ ਥੱਲੇ ਵਾਲਾ ਬੰਨ ਦਿੱਤਾ ਸੀਗਾ ਤੇ ਇੱਧਰ ਰਹਿ ਗਿਆ ਸੀਗਾ। ਆਲੂ ਦੇਖ ਲਓ ਜਰਮੀਨੇਸ਼ਨ ਕਿੱਡਾ ਸੋਹਣਾ ਹੋਇਆ। ਇਹਨੂੰ ਡੇਢ ਡੇਢ ਬੋਰਾ ਆਪਾਂ ਯੂਰੀਆ ਪਾਈ ਆ, ਅੱਧਾ ਕੁ ਬੋਰਾ ਪਹਿਲੋਂ ਪਾਇਆ, ਇੱਕ ਬੋਰਾ ਹੁਣ ਪਾਤਾ। ਬਾਕੀ ਹੁਣ ਦੇਖਦੇ ਆ, ਹੋਰ ਜੇ ਮੰਗੂਗਾ ਦੇਖ ਲਾਂਗੇ। ਆਪਾਂ ਤਾਂ ਸਪਰੇਅ ਵੀ ਕਰਨੀ ਆ ਇਹਨੂੰ, ਤੇਲੇ ਦੀ, ਬਲਾਈਟ ਦੀ। ਦੋਵਾਂ ਕੁ ਦਿਨਾਂ ਤੱਕ ਸਪਰੇਅ ਕਰਦੇ ਆ। ਵਿੱਚ ਪਾ ਦਾਂਗੇ ਯੂਰੀਆ ਜਾਂ ਕੋਈ ਨੈਨੋ ਯੂਰੀਆ ਪਾ ਦਾਂਗੇ, ਬਾਹਲੀ ਗੱਲ ਹੋਊ। ਹੱਲੇ ਤਾਂ ਇੱਕ ਵਾਰੀ ਮਿੱਟੀ ਲਾਉਂਦੇ, ਗਿੱਲ ਬਹੁਤ ਆ, ਗਿੱਲ ਹੱਲੇ ਵੀ ਬਹੁਤ ਆ। ਕਈ ਥਾਂ ਤੇ ਟਰੈਕਟਰ ਸਲਿੱਪ ਮਾਰ ਕੇ ਤੁਰਦਾ ਹੱਲੇ ਵੀ। ਲਾਈ ਜਾਂਦੇ ਮਿੱਟੀ ਹੌਲੀ ਹੌਲੀ। ਵਧੀਆ ਮਿੱਟੀ ਤੇ ਵਧੀਆ ਚੜੀ ਜਾਂਦੀ ਆ। ਮੈਂ ਕਿਹਾ ਹੌਲੀ ਹੌਲੀ ਲਾਈ ਚੱਲੀਏ, ਮੁੜ ਕੇ ਟਾਈਮ ਲੱਗਣਾ ਮਿੱਟੀ ਨੂੰ, ਯਕਦਮ ਕਿਹੜਾ ਲੱਗ ਜਾਣੀ ਆ। ਇਹ ਸਪਰੇਅ ਸ਼ੁਰੂ ਹੋਣੀ, ਨਾਲ ਨਾਲ ਸਪਰੇਅ ਕਰੀ ਚੱਲਾਂਗੇ। ਜਿਹੜਾ ਪਲਾਟ ਬੰਨੀ ਜਾਵਾਂਗੇ ਉਹਨੂੰ ਸਪਰੇਅ ਵੀ ਨਾਲ ਹੀ ਕਰੀ ਚੱਲਾਂਗੇ। ਇਹ ਬਹੁਤ ਵਧੀਆ ਲੱਗ ਗਈ ਐ ਪਲੇਨ ਹੋਇਆ। ਇਹਨੂੰ ਗਾ ਟੈਂਕੀ ਲਵਾਉਣੀ ਆ ਖਾਦ ਵਾਲੀ। ਐਤਕੀ ਵੀ ਇੱਦਾਂ ਰਹਿ ਗਿਆ ਕੰਮ, ਖਾਦ ਪਾਉਣ ਦਾ ਬਹੁਤ ਔਖਾ ਕੰਮ ਆ। ਗਾਂ ਟੈਂਕੀ ਲਵਾਵਾਂਗੇ ਇਹਨੂੰ। ਐ ਕੂੜ ਕਵਾੜ ਨੱਪੀ ਜਾਂਦਾ ਸਾਰਾ ਵਿੱਚੇ, ਫੇਰ ਮੌਕਾ ਹੈਗਾ ਨੱਪੀ ਜਾਂਦਾ ਸਾਰਾ ਵਿੱਚੇ। ਮੁੜ ਕੇ ਆਲੂ ਚੜ ਜਾਣੇ ਆ ਬਸ, ਫੇਰ ਦੇਖਣ ਦੀ ਲੋੜ ਹੀ ਨਹੀਂ ਪੈਣੀ। ਆਲੂ ਇੱਕ ਵਾਰ ਚੜ ਗਏ ਤਾਂ ਇੱਕ ਵਾਰੀ ਹੁੰਦਾ ਮਿੱਟੀ ਲੱਗ ਜਾਵੇ ਬਸ, ਹਵਾ ਹੁਵਾ ਲੱਗ ਜਾਣੀ, ਸਿੱਲ ਸੁਲ ਨਿਕਲ ਜਾਣੀ, ਇਹ ਭੱਜੇ ਹੋਣੇ ਆਲੂ ਆਪੇ।
ਇੱਕ ਬੰਨਾ ਗਿੱਲਾ ਖੇਤ ਦਾ, ਇੱਕ ਬੰਨਾ ਸੁੱਕਾ। ਇੱਧਰ ਪੂਰਾ ਵੱਤਰ ਆ, ਪਰਲੀ ਸਾਈਡ ਗਿੱਲਾ ਥੋੜਾ ਜਿਹਾ। ਇੱਧਰ ਟਰੈਕਟਰ ਭੱਜਾ ਫਿਰਦਾ ਉਦਾਂ ਹੀ। ਇੱਧਰ ਥੋੜਾ ਰੇਤਲਾ ਵਾਹਣ, ਉਧਰ ਥੋੜਾ ਸਖਤ ਡਾਕਰ ਜਿਹਾ ਖੇਤ ਆ ਉਧਰ ਪਰਲੀ ਸਾਈਡ। ਸਹੀ ਆ, ਚਲੋ ਲੱਗ ਜਾਣੀ ਮਿੱਟੀ ਵਧੀਆ, ਮਿੱਟੀ ਵਧੀਆ ਲੱਗੀ ਜਾਂਦੀ ਆ। ਆਹ ਪਲਾਟ ਆਪਾਂ ਬੰਨ ਦੇਣਾ ਸਾਰੇ ਹੀ ਐ ਨੂੰ ਅੱਜ। ਉਹ ਨਾ ਗਿੱਲਾ ਹੋਵੇ, ਉਹ ਦੇਖਦੇ ਆ ਜਾ ਕੇ ਕੀ ਬਣਦਾ। ਲਓ ਜੀ ਵੀਰ ਜੀ, ਇੱਧਰ ਵੀ ਲੱਗ ਪਏ ਆ ਭਰਾਈ ਕਰਨ। ਆਪਣਾ ਲੰਮਾ ਪਲਾਟ ਜਿਹੜਾ ਆਲੂਆਂ ਦੇਖ ਲਓ, ਜਰਮੀਨੇਸ਼ਨ ਕਿੱਡੀ ਸੋਹਣੀ ਆ, ਐ ਵਧੀਆ ਖੁੱਲਾ ਪੱਤਾ ਪੂਰਾ, ਐ ਚੌੜਾ ਪੱਤਾ ਹੋਵੇ, ਕੋਈ ਤੇਲਾ ਨਹੀਂ, ਕੋਈ ਕੁਛ ਨਹੀਂ ਗਾ। ਇਹਦਾ ਕੱਲ ਨੂੰ ਸਪਰੇਅ ਕਰ ਦੇਣੀ ਆ ਸਾੜ ਆਪਾਂ ਸਵੇਰੇ, ਕੱਲ ਨੂੰ ਸਪਰੇਅ ਲਾਪਣਾ ਕਰਨਾ। ਉਹ ਕਰਾਂਗੇ ਤੇਲੇ ਦੀ ਸਪਰੇਅ, ਤੇਲੇ ਦੀ ਐਮ ਪੰਤਾਲੀ ਦੇ ਵਿੱਚ ਆਪਾਂ ਨੈਨੋ ਯੂਰੀਆ ਪਾ ਦੇਣੀ ਇੱਕ ਬੋਤਲ ਤੇਲੇ ਦੀ, ਕਿਉਂਕਿ ਨੈਨੋ ਯੂਰੀਆ ਬਹੁਤ ਪਈ ਆ, ਯੂਰੀਆ ਨਾਲ ਮਿਲਦੀ ਉਹ ਆ, ਪਾ ਦੇਣੀ ਆਪਾਂ ਨਾਲ। ਆਹ ਤੁਸੀਂ ਭੱਜੇ ਹੋਣੇ ਆ, ਫੇਰ ਦੇਖਦੇ ਰੌਲਾ ਪਾਉਣ। ਖਾਦਾਂ ਬਾਅਦ ਚ ਪਾਉਣੀਆਂ ਸਪਰੇਅ ਕਰਕੇ, ਇਹ ਲਾਡਾਂ ਫੇਰ ਖਰਾਬ ਹੋ ਜਾਂਦੀਆਂ ਸਾਰੀਆਂ। ਸਪਰੇਅ ਕਰ ਲਈ ਹੁਣ। ਉਹ ਪਾਈ ਜਾਈ ਜਾਂਦੇ ਰੁਕੀ ਨਹੀਂ ਪਤਾ ਕੁਛ ਨਹੀਂ ਹੁੰਦਾ। ਬੈਲਟ ਵਾਵਾ ਹਿਲਦੀ ਬਸ, ਹਿੱਲੀ ਨਹੀਂ ਲੱਗਦੀ ਥੋੜੀ ਜਿਹੀ ਉਹਦੇ।
ਉਤਰੀ ਨਹੀਂ ਹੁੰਦਾ।
ਲੱਥੇ ਨਾ ਬਾ ਚੱਲੀ ਜਾਵੇ, ਲੱਥਾਂ ਨਾ ਮਤਲਬ ਲੱਥੇ ਨਹੀਂ ਚਾਹੀਦੀ। ਰੁਕ ਜਾ। ਆ ਮਾਰਾ ਧੂੰਆਂ ਬਣੀ ਜਾਂਦਾ ਪੂਰਾ, ਧੂੰਆਂ ਧੂੰਆਂ ਮਾਰਦਾ ਪੂਰਾ ਬਣਾ ਕੇ।
ਇੱਕ ਆਪਾਂ ਫੇਰ ਕਰ ਦਵਾਂਗੇ ਦੇਖ ਕੇ ਮਾਹੌਲ ਦੇ ਹਿਸਾਬ ਨਾਲ ਕੀ ਮਾਹੌਲ ਆਲੂਆਂ ਦਾ, ਇੱਕ ਹੁਣ ਕਰ ਦਿੱਤੀ ਆ, ਜੇ ਲੋੜ ਪਊ ਫੇਰ ਕਰ ਦਾਂਗੇ, ਜੇ ਲੋੜ ਪਊਗੀ ਤਾਂ। ਬਾਕੀ ਉਹ ਲੇਟ ਵਾਲਿਆਂ ਨੂੰ ਲੋੜ ਪੈਣੀ, ਜਿਹੜੇ ਛੋਟੇ ਆ। ਇਹ ਆਲੂ ਤਾਂ ਚੜ ਜਾਣੇ ਹੁਣ, ਇਹ ਤਾਂ ਤਿਆਰ ਹੋਏ ਨੇ ਝੱਟ। ਐਸ ਬੀਜ ਦੇ ਕਿ ਆਲੂ ਮਿੰਟੋ ਮਿੰਟੀ ਹੋ ਜਾਂਦਾ ਤਕੜਾ ਹੈ। ਨਾ ਨਾ, ਲਓ ਜੀ, ਸਪਰੇਅ ਚੱਲੀ ਜਾਂਦੀ ਵੀਰ ਜੀ। ਅੱਜ ਸਪਰੇਅ ਕਰਨ ਲੱਗੇ ਆ ਆਲੂਆਂ ਨੂੰ। ਪਹਿਲੀ ਸਪਰੇਅ ਐਂਟਰਾਕੋਲ, ਇੱਕ ਤੇਲੇ ਵਾਲੀ ਆ ਤੇ ਨਾਲ ਨੈਨੋ ਯੂਰੀਆ, ਇੱਕ ਕਿੱਲੇ ਦੀ ਇੱਕ ਬੋਤਲ। ਅੱਜ ਪਹਿਲੀ ਸਪਰੇਅ ਕਰਨ ਦੇ ਆ। ਆ ਵੀ ਪਲਾਟ ਉੱਗ ਪਿਆ ਆਪਣਾ, ਪਲਾਟ ਆ ਵੀ ਵਧੀਆ ਉੱਗ ਪਿਆ ਇੱਧਰਲਾ ਵੀ। ਆਹ ਤਾਂ ਹੁਣ ਆਲੂ ਬਣਨ ਲੱਗ ਪਿਆ। ਕਿਹੜਾ ਗਿਣ ਪਰਤ ਦੋ ਤਿੰਨ ਚਾਰ ਪੰਜ ਛੇ ਸੱਤ। ਹਾਂ, ਆਲੂਆਂ ਟਾਇਰ ਚੜਦਾ ਵਾਲਾ ਦਿਲ ਹਿਲਦਾ। ਆਲੂਆਂ ਜਰਮਨ ਠੀਕ ਆ, ਵਧੀਆ, ਤੇ ਤੁਰੇ ਵੀ ਬਹੁਤ ਸੋਹਣੇ ਆਲੂ। ਹੱਲੇ ਇੱਕੋ ਯੂਰੀਆ ਆਪਾਂ ਲਾਈ ਇਹਨੂੰ, ਅੱਜ ਪਾਉਂਦੇ ਆ। ਓਏ ਪੈਪ ਪਰ ਲਿਆਉਣੇ ਪੈਣੇ ਉਹਦੇ, ਵਾਹਵਾ ਹੀ ਲੀਕ ਜੇ ਹਨਾ। ਪਰਲਾ ਘਟ ਗਿਆ, ਇਹ ਵੱਧ ਗਿਆ। ਪਰਲਾ ਪੈਪ ਪਾਈਏ ਲਿਆ ਕੇ। ਹਵਾ ਚੱਲ ਪਈ ਯਾਰ, ਹਵਾ 'ਚ ਨਹੀਂ ਕੰਮ ਸਹੀ ਹੁੰਦਾ। ਲਓ ਜੀ, ਚੱਲੀ ਜਾਂਦਾ ਕੰਮ ਸਪਰੇਅ ਦਾ। ਆ ਸਭ ਤੋਂ ਪਹਿਲਾ ਪਲਾਟ ਆ, ਆਲੂ ਦੀ ਗਰੋਥ ਦੇਖ ਲਓ ਕਿੰਨੀ ਆ। ਟਰੈਕਟਰ ਮਸਾਂ ਹੀ ਲੰਘਦਾ ਇਹਦੇ ਚੋਂ। ਆ ਜੇ ਹੁਣ ਦੁਬਾਰਾ ਕਰਨੀ ਹੋਈ ਤੇ ਇਹਦੇ ਵੇਲਾਂ ਪਲਟ ਕੇ ਹੋਣੀਆਂ ਟਾਇਰਾਂ ਵਾਲੀਆਂ। ਥੱਲੇ ਤਾਂ ਲੰਘੀ ਜਾਂਦਾ, ਦੇਖੋ ਥੱਲੇ ਲੰਘੀ ਜਾਂਦਾ। ਅਗਲੀ ਸਪਰੇਅ ਵੇਲਾ ਤਾਂ ਨੂੰ ਚੱਕ ਕੇ ਹੋਊਗੀ, ਅਗਲੀ ਸਪਰੇਅ ਨਹੀਂ ਹੁੰਦੀ ਇਦਾਂ, ਵੇਲਾ ਦੋਵੇਂ ਬੰਨੇ ਪਲਟ ਕੇ ਫੇਰ ਹੋਊ ਅਗਲੀ ਸਪਰੇਅ। ਵਾਹ, ਹੁਣ ਆ ਕਰਕੇ ਪਲਾਟ ਫਿਰ ਹੁਣ ਉਹ ਨਿੱਕੇ ਨੂੰ ਬਣਾਈ ਕਰਕੇ ਫੇਰ ਕਰਨੀ ਆ।